ਦਿਨੋ ਦਿਨ ਵੱਧ ਰਹੀ ਮਹਿੰਗਾਈ ਨੇ ਜਿੱਥੇ ਆਮ ਲੋਕਾਂ ਦਾ ਦਿਵਾਲਾ ਕੱਢਿਆ ਹੋਇਆ ਹੈ, ਆਮ ਲੋਕ ਜਦੋਂ ਹੁਣ ਰਾਤ ਨੂੰ ਦਾਲ ਸਬਜ਼ੀ ਬਣਾਉਂਦੇ ਆ ਤਾਂ ਇੱਕ ਵਾਰ ਉਹਨਾਂ ਨੂੰ ਸੋਚਣਾ ਪੈਂਦਾ ਹੈ। ਇਸ ਨੂੰ ਹੀ ਲੈ ਕੇ ਨਾਭਾ ਦੇ ਵਿੱਚ ਬਿਲਕੁਲ ਵੱਖਰਾ ਜਿਹਾ ਪ੍ਰਦਰਸ਼ਨ ਕੀਤਾ ਗਿਆ। ਲੋਕਾਂ ਨੇ ਆਪਣੇ ਗਲਾਂ ਦੇ ਵਿੱਚ ਮਿਰਚਾਂ, ਗਾਜਰ, ਟਮਾਟਰ ਜਿਹੜੇ ਹੈਗੇ ਆ ਉਹ ਪਾ ਕੇ, ਉਹਨਾਂ ਦਾ ਹਾਰ ਪਾ ਕੇ ਮਹਿੰਗਾਈ ਦੇ ਖਿਲਾਫ ਇੱਕ ਪ੍ਰਦਰਸ਼ਨ ਕੀਤਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨਾਭਾ ਦੀਆਂ, ਜਿੱਥੇ ਲੋਕਾਂ ਨੇ ਦਿਨੋ ਦਿਨ ਵੱਧ ਰਹੀ ਮਹਿੰਗਾਈ ਨੂੰ ਲੈ ਕੇ ਇੱਕ ਨਿਵੇਕਲਾ ਜਿਹੜਾ ਹੈਗਾ ਉਹ ਪ੍ਰਦਰਸ਼ਨ ਕੀਤਾ ਅਤੇ ਨਾਅਰੇਬਾਜ਼ੀ ਕੀਤੀ। ਇਹ ਸਾਰੇ ਲੋਕ ਨਾਭਾ ਦੇ ਵਸਨੀਕ ਹੈ ਅਤੇ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੋਲੀ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਨੇ ਕਿਹਾ ਕਿ ਜਦੋਂ ਅਸੀਂ ਸਬਜ਼ੀ ਲੈਣ ਜਾਂਦੇ ਹਾਂ ਤਾਂ ਸਾਡਾ ਦਿਲ ਕਰਦਾ ਹੈ ਕਿ ਸਬਜ਼ੀ ਖਰੀਦੇ ਬਿਨਾਂ ਹੀ ਵਾਪਸ ਘਰ ਨੂੰ ਆ ਜਾਈਏ, ਕਿਉਂਕਿ ਜੇ ਅੱਜ ਕੱਲ੍ਹ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਗੰਢੇ ਜਿਹੜੇ ਆ ਉਹ ਸੱਤਰ ਰੁਪਏ ਕਿਲੋ ਮਿਲ ਰਹੇ ਆ, ਆਲੂ ਜਿਹੜੇ ਆ ਉਹ ਸੱਠ ਰੁਪਏ ਕਿਲੋ ਆ ਤੇ ਟਮਾਟਰ ਪੰਜਾਹ ਰੁਪਏ ਕਿਲੋ ਜਿਹੜੇ ਆ ਉਹ ਵਿਕ ਰਹੇ ਆ। ਇਸ ਦੇ ਨਾਲ ਹੀ ਜਿਹੜਾ ਹਰ ਸਬਜ਼ੀ ਤੇ ਦਾਲ ਦੇ ਵਿੱਚ ਪੈਂਦਾ ਲਸਣ, ਲਸਣ ਦੀ ਗੱਲ ਕੀਤੀ ਜਾਵੇ ਤਾਂ ਉਹ ਚਾਰ ਸੌ ਰੁਪਏ ਕਿਲੋ ਜਿਹੜਾ ਉਹ ਵਿਕ ਰਿਹਾ ਏ। ਸੋ ਆਮ ਬੰਦਾ ਜਿਹੜਾ ਦਿਹਾੜੀਦਾਰ ਹੈ ਉਹ ਲਸਣ ਕਿਵੇਂ ਖਰੀਦੂਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਵੱਲੋਂ ਜਿਹੜੇ ਆ ਲੋਕ ਤੁਹਾਨੂੰ ਖੜੇ ਦਿਖਦੇ ਨੇ ਨਾਲ, ਇਹ ਉਹ ਲੋਕ ਨੇ ਜਿਹੜੇ ਮਹਿੰਗਾਈ ਦੀ ਚੱਕੀ 'ਚ ਪਿੱਸੇ ਜਾ ਰਹੇ ਨੇ। ਇਹਨਾਂ ਨੇ ਰੋਜ਼ ਜੋ ਮੈਂ ਗਲ 'ਚ ਪਾਇਆ, ਤੁਸੀਂ ਦੇਖ ਰਹੇ ਹੋ ਪਿਆਜ਼, ਆਲੂ, ਹਰੀ ਮਿਰਚ, ਹਾਲੇ ਲਸਣ ਵੀ ਚਾਹੀਦਾ ਜਿਹੜਾ ਚਾਰ ਸੌ ਰੁਪਈਏ ਕਿੱਲੋ ਆ। ਇਹ ਅਨੇਕਾਂ ਚੀਜ਼ਾਂ ਨੇ ਜਿਹੜੀਆਂ ਰਸੋਈ 'ਚ ਰੋਜ਼ ਇਹ ਬੀਬੀਆਂ ਦੇ ਕੰਮ ਆਉਂਦੀਆਂ ਨੇ। ਤੇਲ ਵੀ ਹੈ, ਘਿਓ ਵੀ ਹੈ। ਉਹ ਸਾਰੇ ਤੋਂ ਸਤਾਏ ਪਏ ਹੋਏ ਲੋਕ ਜਿਹੜੇ ਰੋਜ਼ ਉਹਨੇ ਰੇਹੜੀ ਦੇ ਪੈਸੇ ਨਹੀਂ ਬਣਦੇ, ਉਨੀ ਦਿਹਾੜੀ ਨਹੀਂ ਹੈਗੀ, ਜਿੰਨਾ ਇਹ ਮਹਿੰਗਾ ਹੋਇਆ ਹੋਇਆ, ਉਹਦੇ ਰੋਸ ਵਜੋਂ ਅਸੀਂ ਅੱਜ ਇੱਕ ਸਿਰਫ ਦੀਵਾ ਜਿਹਾ ਦਿਖਾਉਣ ਚੱਲੇ ਹਾਂ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵਾਅਦੇ ਕੀਤੇ ਸੀ। ਸਿਮਰਤੀ ਇਰਾਨੀ ਸਾਬਕਾ ਮੰਤਰੀ ਕੇਂਦਰ ਦੀ, ਉਹਨੇ ਸਿਰ ਤੇ ਸਿਲੰਡਰ ਰੱਖ ਕੇ ਕਿਹਾ ਸੀ ਵੀ ਸਾਡੀ ਕਾਂਗਰਸ ਕਾਂਗਰਸ ਨੇ ਤੁਸੀਂ ਖਾ ਲਏ ਲੁੱਟ ਕੇ, ਮਹਿੰਗਾਈ 'ਚ ਕੇਰਾਂ ਸਾਡੀ ਸਰਕਾਰ ਆਉਣ ਤੋਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਲੋਕਾਂ ਨੂੰ ਇੱਕ ਇੱਕ ਬੰਦੇ ਨੂੰ ਰਾਹਤ ਮਿਲੂਗੀ। ਅੱਜ ਰਾਹਤ ਇਹੋ ਜਿਹੀ ਮਿਲ ਰਹੀ ਹੈ ਕਿ ਸਾਡੇ ਚੁੱਲ੍ਹੇ ਬੁਝੇ ਪਏ ਨੇ, ਘਰਾਂ 'ਚ ਲੜਾਈ ਪੈਂਦੀ ਹੈ। ਜੇ ਕੋਈ ਮੰਗਦਾ ਵੀ ਮੈਨੂੰ ਅੱਜ ਅੱਜ ਮੇਰਾ ਜੀਅ ਕਰਦਾ ਕਿ ਅੱਜ ਮੈਂ ਆਲੂਆਂ ਤੇ ਗਾਜਰਾਂ ਦੀ ਸਬਜ਼ੀ ਖਾਵਾਂ, ਉਹ ਕਹਿੰਦੇ ਲਿਆਈਏ ਕਿੱਥੋਂ? ਮਹਿੰਗਾਈ ਇੰਨੀ ਜ਼ਿਆਦਾ ਹੋਈ ਹੈ, ਸੌ ਸੌ ਰੁਪਈਏ, ਪੰਜਾਹ ਪੰਜਾਹ ਰੁਪਈਏ ਕਿਲੋ ਰੇਟ ਕਰਿਆ ਪਿਆ, ਜਿਹੜਾ ਸਾਡੀਆਂ ਜੇਬਾਂ ਤੋਂ ਪਹੁੰਚ ਤੋਂ ਬਾਹਰ ਹੋ ਗਿਆ। ਜਿਹਦੇ ਰੋਸ ਵਜੋਂ ਅੱਜ ਅਕਾਲੀ ਦਲ ਸੁਤੰਤਰ ਪਟਿਆਲਾ ਗੇਟ ਤੋਂ ਆਹ ਜਿਹੜਾ ਭਾਈਚਾਰਾ ਇਹਨਾਂ ਦੀ ਆਵਾਜ਼ ਬਣ ਕੇ ਅਸੀਂ ਜਾ ਰਹੇ ਹਾਂ।
ਅਸੀਂ ਆਸ ਕਰਦੇ ਹਾਂ ਕਿ ਮੀਡੀਆ ਰਾਹੀਂ ਸੁੱਤੀਆਂ ਸਰਕਾਰਾਂ ਨੂੰ, ਕੇਂਦਰ ਤੇ ਪੰਜਾਬ ਦੀ ਸਰਕਾਰ ਨੂੰ ਸਾਡੀ ਆਵਾਜ਼ ਸੁਣੂਗੀ, ਸੁਣ ਕੇ ਸਾਨੂੰ ਕੁਛ ਨਾ ਕੁਛ ਰਾਹਤ ਮਿਲੂਗੀ। ਇਹ ਅੱਜ ਨਾਅਰਾ ਲੈ ਕੇ ਚੱਲੇ।
ਗਰੀਬ ਵਿਅਕਤੀ ਪਹਿਲਾਂ ਦੇਖਦਾ ਮੈਂ ਮਹਿੰਗਾਈ ਆ, ਚਟਣੀ ਬਣਾ ਲਾਂਗੇ ਪਿਆਜ਼ ਦੀ, ਉਹ ਵੀ ਪਹੁੰਚ ਤੋਂ ਬਾਹਰ।
ਜਿਹੜੀ ਚਟਣੀ ਵਾਲੀ ਤੁਸੀਂ ਗੱਲ ਕਰਦੇ ਹੋ, ਪੁਦੀਨਾ ਕਿੱਥੋਂ ਲਿਆਊਗਾ, ਧਨੀਆ ਕਿੱਥੋਂ ਲਿਆਊਗਾ, ਉਹ ਵੀ ਹੱਦ ਟੁੱਟ ਗਈ ਜਿਹੜਾ ਕਿ ਸਾਡੇ ਆਮ ਹੋ ਜਾਂਦਾ ਸੀ। ਪਿਆਜ਼ ਕਿੱਥੋਂ ਪਾਊਗਾ? ਇਹਦੇ 'ਚ ਬਹੁਤ ਕੁਛ ਪੈਂਦਾ। ਲਸਣ ਬਿਨਾਂ ਨਹੀਂ ਬਣਦੀ। ਲਸਣ ਸਾਰੇ ਡਾਕਟਰ ਕਹਿੰਦੇ ਨੇ ਕਿ ਲਸਣ ਦਵਾਈ ਦਾ ਕੰਮ ਕਰਦਾ, ਪਰ ਉਹਨੂੰ ਲਾਊ ਚਾਰ ਸੌ ਰੁਪਏ ਕਿਲੋ ਕੌਣ? ਇਹਦੇ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਸੀ। ਸਰਕਾਰ ਲਵੇ ਜੇ ਨਹੀਂ ਇਹਦਾ ਕੋਈ ਸੁਝਾਅ ਹੈ, ਵਧੀਆ ਬੁੱਧੀਮਾਨ ਜਿਹੜੇ ਜਿਹੜੇ ਐਡ ਐਡੀਆਂ ਯੂਨੀਵਰਸਿਟੀਆਂ ਖੋਲੀਆਂ ਨੇ, ਉਹਨਾਂ ਤੋਂ ਰਾਏ ਲੈਣ ਵੀ ਕਿੰਨਿਆਂ ਜ਼ਿਲ੍ਹਿਆਂ 'ਚ ਲਸਣ ਬਿਜਾਇਆ ਜਾਵੇ, ਕਿੰਨਿਆਂ 'ਚ ਆਲੂ ਲਗਾਏ ਜਾਣ, ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ। ਪਰ ਨੀਤ ਸਾਫ਼ ਚਾਹੀਦੀ ਹੈ ਲੀਡਰ ਦੀ। ਜਿਹੜਾ ਲੀਡਰ ਹੈ ਨਾ, ਜੇ ਉਹਦੀ ਨੀਤ ਸਾਫ਼ ਹੋ ਗਈ, ਆਹ ਲੋਕ ਕਦੇ ਵੀ ਸੜਕਾਂ ਤੇ ਨਹੀਂ ਆਉਣਗੇ।
ਤੁਹਾਡੀ ਰਾਏ ਮੁਤਾਬਕ ਮਹਿੰਗਾਈ ਤੇ ਠੱਲ ਪਾਉਣ ਲਈ ਕੀ ਹੋਣਾ ਚਾਹੀਦਾ, ਕੋਈ ਜਿਹੜਾ ਠੋਸ ਕਦਮ?
ਮੈਂ ਕਹਿ ਰਿਹਾ ਵੀ ਮਹਿੰਗਾਈ ਤੇ ਠੱਲ ਪਾਉਣ ਲਈ ਸੌਖਾ ਕੰਮ ਹੈ ਜੀ। ਜੇ ਆਪਾਂ ਪੰਜਾਬ ਤੋਂ ਹੀ ਸ਼ੁਰੂ ਕਰ ਲਈਏ ਕਿ ਇੰਨੀ ਰੇਤੇ ਵਾਲੀ ਜ਼ਮੀਨ ਹੈ, ਇੰਨਾ ਡਾਕਰ ਹੈ, ਇੰਨੇ ਆਏ, ਇੰਨੇ 'ਚ ਝੋਨਾ ਬਜਾਵਾਂਗੇ, ਇੰਨੇ 'ਚ ਆਲੂ ਹੋਣਗੇ, ਇੰਨੇ 'ਚ ਸਰੋਂ ਹੋਊਗੀ, ਉਹ ਤੋਂ ਅੱਗੇ ਆ ਕੇ ਇੰਨੇ 'ਚ ਦਾਲਾਂ ਹੋਇਆ ਕਰਨਗੀਆਂ, ਇੰਨੇ 'ਚ ਹਰ ਹਰ ਹੋਊਗੀ, ਇੰਨੇ 'ਚ ਸਾਰਾ ਇਹ ਵੰਡਿਆ ਜਾਵੇ। ਜੇ ਮੈਂ ਕਹਿਣਾ ਵੀ ਸਾਡੇ ਇਹਨਾਂ ਦੇ ਜਿਵੇਂ ਸਾਡੀਆਂ ਬੀਬੀਆਂ ਸਾਡੇ ਖੇਤਾਂ 'ਚ ਕੰਮ ਕਰਨ ਜਾਂਦੀਆਂ ਨੇ, ਅਸੀਂ ਤਾਂ ਇਹਨਾਂ ਦੇ ਝੋਲੇ ਭਰ ਭਰ ਤੋਰਿਆ ਕਰਾਂਗੇ। ਇਹ ਤਾਂ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਵੀ ਜਿੰਨੇ ਛੋਟੇ ਹੋ, ਅਸੀਂ ਤੁਹਾਡੇ ਨਾਲ ਪਿਆਰ ਨਾਲ ਮਿਲਣ ਆਉਂਦੇ ਹਾਂ। ਪਿਛਲਾ ਸਮਾਂ ਯਾਦ ਕਰੋ ਕਿ ਜਦੋਂ ਸਾਡੇ ਮਾਂ ਪਿਓ ਸਾਨੂੰ ਸਾਗ ਦੇ ਇੰਦੇ ਤੋੜ ਕੇ, ਹੋਰ ਚੀਜ਼ਾਂ ਜਿਹੜੀਆਂ ਸਾਡਾ ਗੰਨਾ ਹੋਣਾ, ਗੁੜ ਸ਼ੱਕਰ, ਤੁਹਾਨੂੰ ਕਦੇ ਟਿੱਕੀ ਜਮਾ ਕੇ ਦੇ ਦੇਣੀ ਸ਼ਹਿਰ ਵਾਲਿਆਂ ਨੂੰ, ਤੁਹਾਨੂੰ ਚਾਅ ਚੜ੍ਹਨਾ ਵੀ ਸਾਡਾ ਫਲਾਣੇ ਨਾਲ ਪਿੰਡ 'ਚ ਰਿਸ਼ਤਾ ਵੀ ਉਹ ਸਾਨੂੰ ਦੇ ਕੇ ਜਾਂਦਾ। ਅੱਜ ਕਿੱਥੋਂ ਦੇ ਜੀਏ? ਮਹਿੰਗਾਈ ਉਹ ਇੰਨੀ ਜ਼ਿਆਦਾ ਹੈ ਕਿ ਸਾਡਾ ਆਪਣਾ ਹੀ ਨਹੀਂ ਗੁਜ਼ਾਰਾ ਹੁੰਦਾ। ਜਿਹੜਾ ਆਮ ਬੰਦਾ ਹੈ ਉਹ ਇੱਥੇ ਤੱਕ ਬਣਤਾ ਕਿ ਲੋਨ ਤੇ ਲੋਨ, ਲੋਨ ਤੇ ਲੋਨ, ਉਹਦੇ 'ਚ ਐਸਾ ਰਗੜਿਆ ਕਿ ਜਦੋਂ ਸਵੇਰੇ ਅੱਖਾਂ ਖੁੱਲਦੀਆਂ ਨੇ ਸਾਨੂੰ ਤਿੰਨ ਚਾਰ ਕਿਸ਼ਤਾਂ ਹਰੇਕ ਨੂੰ ਹਾਜ਼ਰ ਆਵਾਜ਼ ਮਾਰ ਰਹੀਆਂ ਹੁੰਦੀਆਂ ਨੇ। ਉਹਦੇ 'ਚ ਬਿਜਲੀ ਦਾ ਬਿੱਲ ਆ ਜਾਂਦਾ, ਰੋਜ਼ ਬੱਚਿਆਂ ਦੀ ਪੜ੍ਹਾਈ ਆ ਜਾਂਦੀ ਹੈ, ਇਸੇ ਤਰ੍ਹਾਂ ਬਿਮਾਰੀ ਆ ਜਾਂਦੀ ਹੈ, ਜਿਹੜੀ ਅਨੇਕਾਂ ਬਿਮਾਰੀਆਂ ਮਿਲਾਵਟਖੋਰਾਂ ਨੇ ਪੈਦਾ ਕਰੀਆਂ ਹੋਈਆਂ ਨੇ। ਇਹਦੇ ਕਰਕੇ ਇਹਦੇ ਤੇ ਰਾਹਤ ਮਿਲ ਸਕਦੀ ਹੈ, ਸਰਕਾਰਾਂ ਦਾ ਧਿਆਨ ਹੋ।
ਸਰਕਾਰਾਂ ਇੱਕ ਦੂਜੇ ਤੇ ਐਲੀਗੇਸ਼ਨ ਲਗਾਉਂਦੀਆਂ ਕਿ ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ, ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ। ਤੁਹਾਨੂੰ ਲੱਗਦਾ ਨਹੀਂ ਕੋਈ ਆਲ ਪਾਰਟੀ ਮੀਟਿੰਗ ਸੱਦ ਕੇ ਮਹਿੰਗਾਈ ਤੇ ਹੱਲ ਕੀਤਾ ਜਾਵੇ?
ਜੇ ਸਰਕਾਰਾਂ ਦੇ ਲੀਡਰ ਇਮਾਨਦਾਰ ਹੋ ਜਾਣ, ਇਮਾਨਦਾਰ ਇਹ ਨਹੀਂ ਵੀ ਪੈਸੇ ਲੈਣੋਂ ਹਟ ਜਾਣ, ਮੇਰੇ ਕਹੇ ਤੋਂ ਨਹੀਂ ਇਹਨਾਂ ਨੇ ਹਟਣਾ, ਲੈ ਲਿਆ ਕਰਨ, ਪਰ ਆਲ ਪਾਰਟੀ ਮੀਟਿੰਗ ਬੁਲਾ ਕੇ ਉਹ 'ਚ ਚਰਚਾ ਕਰਨ, ਜਿਵੇਂ ਮੈਂ ਦੱਸ ਰਿਹਾ, ਇਹਦਾ ਹੱਲ ਨਿਕਲਦਾ। ਪਰ ਇਹਨਾਂ ਨੇ ਹੱਲ ਇਸ ਕਰਕੇ ਨਹੀਂ ਕਰਨਾ, ਜਿਹੜਾ ਵਿਚੋਲਾ ਹੈ, ਕਿਸੇ ਕੰਮ ਦਾ ਵੀ ਵਿਚੋਲਾ ਹੋਵੇ, ਉਹ ਦਿੰਦਾ ਵੋਟਾਂ 'ਚ ਮੋਟਾ ਫੰਡ। ਇਹ ਫੰਡ ਦੇ ਕਰਕੇ ਆਹ ਲੋਕਾਂ ਦਾ ਭਲਾ ਨਹੀਂ ਹੋ ਰਿਹਾ। ਉਹਨਾਂ ਨੇ ਇਹਨਾਂ ਲੋਕਾਂ ਦੀ ਨਬਜ ਫੜ ਲਈ ਕਿ ਇਹਨਾਂ ਨੂੰ ਸਮੇਂ ਤੇ ਕਿਸੇ ਨੂੰ ਆਟਾ ਦਾਲ ਤੇ ਲਾ ਲਓ, ਕਿਸੇ ਨੂੰ ਹੋਰ ਕਿਸੇ ਚੀਜ਼ ਤੇ ਲਾ ਲਓ। ਇਹਦੇ ਕਰਕੇ ਅਸੀਂ ਅੱਜ ਸਤਾਏ ਪਏ ਆ। ਜੇ ਦੋ ਚਾਰ ਬੰਦੇ ਪੈਸੇ ਲੈ ਲੈਂਦੇ ਨੇ ਵੋਟਾਂ 'ਚ, ਬਦਨਾਮ ਅਸੀਂ ਸਾਰੇ ਹੋ ਗਏ, ਜਿਹਦੇ ਕਰਕੇ ਇਹ ਵੀ ਨੌਮਰਾਦ ਬਿਮਾਰੀ ਪੰਜਾਬ 'ਚ ਬਾਹਰਲੀਆਂ ਸਟੇਟਾਂ ਤੋਂ ਆ ਗਈ ਹੈ। ਬਹੁਤ ਦੁੱਖ ਨਾਲ ਮੈਨੂੰ ਬੋਲਣਾ ਪੈ ਰਿਹਾ।
ਮਹਿੰਗਾਈ ਨੂੰ ਤਾਂ ਦੇਖਦੇ ਕੁੱਲ ਦੁਨੀਆ ਦੇਖ ਰਹੀ ਹੈ। ਜਿੰਨੇ ਵੀ ਗਰੀਬ ਅਵਾਮ ਹੈ, ਸਾਰੇ ਲੋਕ ਨੇ, ਉਹ ਮਹਿੰਗਾਈ ਤੋਂ ਇੰਨਾ ਜ਼ਿਆਦਾ ਪੀੜਤ ਨੇ ਕਿ ਨਹੀਂ ਖਰੀਦ ਸਕਦੇ।
ਆਮਦਨ ਹੈ ਨਹੀਂ, ਗਰੀਬੀ ਦੀ ਚ ਦਿਹਾੜੀ ਲੋਕਾਂ ਦੀ ਦੇਖੋ ਵੱਧ ਨਹੀਂ ਰਹੀ ਹੈ ਨਾ, ਤੇ ਆਮਦਨ ਦੇ ਮੁਤਾਬਕ ਤਾਂ ਅਸੀਂ ਖਰੀਦ ਹੀ ਨਹੀਂ ਸਕਦੇ। ਚਾਲੀ ਪੰਜਾਹ ਰੁਪਏ ਤਾਂ ਧਨੀਏ ਦੀ ਗੁੱਛੀ ਹੈ, ਅਗਰ ਅਸੀਂ ਚਟਣੀ ਕਰਕੇ ਵੀ ਖਾਣਾ ਚਾਹੀਏ। ਪਰ ਅਸੀਂ ਗਰੀਬ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ। ਸਾਡੇ ਨਾਲ ਇਹ ਬੀਬੀਆਂ ਭੈਣਾਂ ਨੇ, ਇਹਨਾਂ ਨੂੰ ਹੁਣ ਉਸ ਤਰੀਕੇ ਨਾਲ ਘਰਾਂ 'ਚ ਜਾ ਕੇ, ਪਿੰਡਾਂ 'ਚ ਜਾ ਕੇ ਮੰਗ ਕੇ ਵੀ ਖਾਣਾ ਬਹੁਤ ਮੁਸ਼ਕਲ ਹੈ, ਨਹੀਂ ਤਾਂ ਦਾਲ ਸਬਜ਼ੀ ਆਮ ਸੀ। ਹੋਰ ਜਦੋਂ ਪਹਿਲੀਆਂ ਪਾਰਟੀਆਂ ਸੀ, ਉਹਨਾਂ ਨਾਲੋਂ ਜ਼ਿਆਦਾ ਕਿਤੇ ਹੁਣ ਮਹਿੰਗਾਈ ਹੈ। ਹਰ ਡੇਲੀ ਹੋਰ ਹੋਰ ਚੀਜ਼ਾਂ ਤੇ ਧਰਨੇ ਲੱਗੇ ਨੇ, ਮਹਿੰਗਾਈ ਕਨੀ ਕੋਈ ਨਹੀਂ ਦੇਖ ਰਿਹਾ। ਐਂ ਪਤਾ ਚੱਲਦਾ ਕਿ ਤੇਲ ਦੀ ਬੋਤਲ ਅੱਜ ਇੰਨੇ ਪੈਸੇ ਵੱਧ ਗਏ ਨੇ, ਜਦੋਂ ਖਰੀਦਣ ਜਾਂਦੇ ਹਾਂ ਬਹੁਤ ਮੁਸ਼ਕਲ ਹੋ ਰਹੀ ਹੈ। ਅਸੀਂ ਬਹੁਤ ਪਰੇਸ਼ਾਨ।
ਬਜਟ ਤਾਂ ਬਿਲਕੁਲ ਹਿੱਲ ਗਿਆ ਹੁਣ ਰਸੋਈ।
ਹਾਂਜੀ ਹਾਂ, ਰਸੋਈ ਦਾ ਬਜਟ ਬਹੁਤ ਜ਼ਿਆਦਾ ਹਿੱਲ ਚੁੱਕਿਆ, ਨਹੀਂ ਖਰੀਦਿਆ ਜਾ ਰਿਹਾ।